ਅਰਜਨ ਦੇਵ ਜੀ ਦੀ ਧਰਤੀ ਤਰਨਤਾਰਨ ਵਿਖੇ ਪਹੁੰਚਿਆ। ਸੋ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਕਿਉਂਕਿ ਲੋਕਾਂ ਨੇ ਮੰਗ ਕੀਤੀ ਸੀ ਕਿ ਮੇਰਾ ਘਰ, ਸਾਡੇ ਜਿਹੜੇ ਘਰ ਹੈ ਲਾਲ ਲਕੀਰ ਦੇ ਅੰਦਰ, ਸਾਡੇ ਨਾਮ ਤੇ ਨਹੀਂ ਹੈ, ਤੇ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਮੇਰਾ ਘਰ ਮੇਰੇ ਨਾਮ ਤੇ ਜ਼ਰੂਰ ਹੋਊਗਾ, ਤੁਹਾਡਾ ਇਹ ਸਾਰੀਆਂ ਪ੍ਰੋਬਲਮ ਦਾ ਹੱਲ ਜਿਹੜਾ ਜ਼ਰੂਰ ਕਰਾਂਗੇ। ਸੋ ਅੱਜ ਸ਼ੁਰੂਆਤ ਗੁਰੂ ਸਾਹਿਬ ਦੀ ਧਰਤੀ ਤਰਨਤਾਰਨ ਵਿਖੇ ਕੀਤੀ ਗਈ ਹੈ, ਜਿਹਦੇ 'ਚ ਮੇਰੇ ਨਾਲ ਮੇਰੇ ਵੱਡੇ ਵੀਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਹਰਮੀਤ ਸਿੰਘ ਸੰਧੂ ਜੋ ਤਰਨਤਾਰਨ ਤੋਂ ਹਲਕਾ ਇੰਚਾਰਜ ਨੇ, ਸੋ ਪ੍ਰਮਾਤਮਾ ਕਿਰਪਾ ਕਰਨ ਜਲਦੀ ਐਮਐਲਏ ਬਣ। ਸੋ ਅੱਜ ਅਸੀਂ ਇੱਥੇ ਸਾਰੇ ਹੀ ਗਿਆਰਾਂ ਪਿੰਡਾਂ ਦੇ ਭੈਣ ਭਰਾਵਾਂ ਨੂੰ ਬੁਲਾ ਕੇ ਉਹਨਾਂ ਨੂੰ ਇਸ ਜਿਹੜਾ ਸਰਟੀਫਿਕੇਟ ਦਿੱਤਾ ਗਿਆ ਕਿ ਉਹਨਾਂ ਨੂੰ ਸੰਪਤੀ ਕਾਰਡ ਮਿਲ ਗਿਆ, ਜਿਹੜੇ ਨਾਲ ਉਹ ਆਪਣੀਆਂ ਜਿੰਨੀਆਂ ਵੀ ਕੋਈ ਪ੍ਰੋਬਲਮ ਰਹਿੰਦੀਆਂ ਸੀ ਉਸ ਤੋਂ ਅੱਜ ਉਹਨਾਂ ਨੂੰ ਛੁਟਕਾਰਾ ਮਿਲਿਆ। ਸਭ ਤੋਂ ਵੱਡਾ ਛੁਟਕਾਰਾ, ਜਦੋਂ ਵੀ ਕੋਈ ਬਾਉਂਡਰੀ ਵਾਲ ਕਰਦਾ ਸੀ, ਘਰ ਦੀ ਸ਼ੁਰੂਆਤ ਕਰਦੀ ਸੀ, ਜ਼ਰੂਰ ਗੁਆਂਢੀ ਨਾਲ ਲੜਾਈ ਪੈਂਦੀ, ਨਾ ਉਹਨੂੰ ਵੇਚ ਸਕਦਾ ਸੀ, ਨਾ ਹੀ ਉਹਦੇ ਕੋਈ ਕੋਈ ਮਾਲਕੀ ਹੱਕ ਹੁੰਦਾ ਸੀ। ਸੋ ਅੱਜ ਤੋਂ ਇਹਨਾਂ ਦਾ ਮਾਲਕੀ ਹੱਕ ਹੈ, ਇਹ ਇਹਨੂੰ ਵੇਚ ਸਕਦੇ ਆ ਤੇ ਲੋਨ ਲੈ ਸਕਦੇ ਆ। ਸੋ ਇਹਦੇ ਨਾਲ ਜਿਹੜੀਆਂ ਰਜਿਸਟਰੀਆਂ, ਇਹਨਾਂ ਦੀ ਰਜਿਸਟਰੀ ਨਹੀਂ ਹੁੰਦੀ ਸੀ, ਉਹ ਰਜਿਸਟਰੀ ਕਰਵਾ ਸਕਦੇ ਆ। ਸੋ ਮੈਂ ਅੱਜ ਤਰਨਤਾਰਨ ਦੇ ਨਾਲ ਪੂਰੇ ਪੰਜਾਬ ਦੇ ਉਹ ਭੈਣ ਭਰਾਵਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਮੁਬਾਰਕ ਦਿੰਦਾ ਜਿਹੜੇ ਲਾਲ ਲਕੀਰ ਦੇ ਅੰਦਰ ਬਿਨਾਂ ਮਾਲਕੀ ਤੋਂ ਰਹਿ ਰਹੇ ਸੀ, ਅੱਜ ਤੋਂ ਜ਼ਰੂਰ ਮਾਲਕ ਬਣ ਗਏ ਨੇ। ਸਾਰਿਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਪੰਜਾਬ ਦੇ ਹਰ ਦੁੱਖ ਸੁੱਖ ਦੇ ਵਿੱਚ ਖੜੇ ਹੁੰਦੇ ਨੇ। ਜਦੋਂ ਵੀ ਕੋਈ ਪ੍ਰੋਬਲਮ ਪੰਜਾਬ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਜੀ ਕੋਲ ਲੈ ਕੇ ਜਾਂਦੇ ਆ ਤੇ ਉਹ ਪੂਰੀ ਕਰਦੇ ਆ। ਸੋ ਅੱਜ ਮੈਂ ਤਰਨਤਾਰਨ ਸਾਹਿਬ ਦੇ ਸਾਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪੂਰੇ ਪੰਜਾਬ 'ਚ ਕਦੋਂ ਤੱਕ ਇੰਪਲੀਮੈਂਟ ਹੋ ਜਾਏਗਾ?
ਹਾਂਜੀ, ਪੂਰੇ ਪੰਜਾਬ 'ਚ ਬਹੁਤ ਜਲਦੀ ਸ਼ੁਰੂਆਤ ਅੱਜ ਹੋ ਗਈ ਹੈ ਜੀ। ਹਰ ਰੋਜ਼ ਕਿਤੇ ਨਾ ਕਿਤੇ ਜਿਹੜੀ ਇਹਦੀ ਸ਼ੁਰੂਆਤ, ਕਿਉਂਕਿ ਇਹਦਾ ਕਾਫੀ ਲੰਬਾ ਪ੍ਰੋਸੀਜਰ ਹੈ, ਸਾਰਿਆਂ ਦੀ ਮਿਣਤੀ ਕਰਨੀ, ਸਾਰੇ ਇਕੱਲੇ ਇਕੱਲੇ ਘਰ ਦਾ ਆਧਾਰ ਕਾਰਡ ਲੈਣਾ, ਪੂਰੇ ਪਰਿਵਾਰ ਦੀ ਸਹਿਮਤੀ ਨਾਲ ਕੰਪਿਊਟਰ ਦੇ ਵਿੱਚ ਫੀਡ ਕਰਨਾ, ਤੇ ਉਹ ਸਾਰਾ ਕਰਕੇ ਹਰ ਜ਼ਿਲ੍ਹੇ ਦੇ ਵਿੱਚ ਸ਼ੁਰੂਆਤ ਹੋ ਚੁੱਕੀ ਹੈ। ਜਲਦੀ ਅੱਜ ਇੱਥੇ ਕੀਤੀ ਹੈ, ਹਰ ਹਫ਼ਤੇ, ਹਰ ਦਸ, ਹਰ ਮਹੀਨੇ ਕਿਤੇ ਨਾ ਕਿਤੇ ਇਸੇ ਸਰਕਾਰ ਦੇ ਵਿੱਚ ਆਪਾਂ ਹਰ ਇੱਕ ਨੂੰ ਇਹ ਜਿਹੜੇ ਮਾਲਕੀ ਹੱਕ ਦੇ ਕੇ
ਸਰ, ਇਹ ਸਕੀਮ ਜਿਹੜੀ ਸ਼ਹਿਰਾਂ 'ਚ ਵੀ ਲਾਗੂ ਹੋ ਗਈ ਜਾਂ ਪਿੰਡਾਂ 'ਚ ਹੀ ਇਕੱਲੀ?
ਨਹੀਂ, ਲਾਲ ਲਕੀਰ ਦੇ ਅੰਦਰ ਜਿੱਥੇ ਵੀ, ਚਾਹੇ ਸ਼ਹਿਰ 'ਚ ਵੀ, ਸ਼ਹਿਰ ਵਾਲੇ ਵੀ, ਪਿੰਡਾਂ ਵਾਲੇ ਵੀ, ਜਿਹੜੇ ਬਿਨਾਂ ਰਹਿ ਰਹੇ ਹੈ, ਮਾਲਕ ਨਹੀਂ ਹੈਗੇ, ਨਾਮ ਦੇ ਮਾਲਕ ਹੈ ਜੀ।
ਸ਼ਹਿਰ 'ਚ ਵੀ, ਸ਼ਹਿਰਾਂ 'ਚ ਵੀ ਲਾ ਲੱਗੀ ਹੋਈ ਆ।
ਇਹ ਸਰਦਾਰ ਤਰਸੇਮ ਸਿੰਘ ਦਾ ਘਰ ਹੈ, ਮਹਿੰਦਰ ਸਿੰਘ ਦਾ ਘਰ ਹੈ, ਪਰ ਜਦੋਂ ਕੋਈ ਲੋਨ ਲੈਣਾ ਹੁੰਦਾ ਜਾਂ ਕਿਸੇ ਨੂੰ ਪੁੱਛਦੇ ਵੀ ਭਾਈ ਤੇਰਾ ਕੋਈ ਮਾਲਕੀ ਕਾ ਕਾਗਜ਼ ਦਿਖਾ ਦਿਓ, ਕਿਸੇ ਕੋਲ ਕੋਈ ਕਾਗਜ਼ ਨਹੀਂ ਨਿਕਲਦਾ। ਸੋ ਇਹ ਬਹੁਤ ਵੱਡਾ ਕੰਮ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ, ਸਾਡੀ ਸਰਕਾਰ ਨੇ ਕੀਤਾ। ਸੋ ਇਹ ਕਿਉਂਕਿ ਲੋਨ ਲੈ ਸਕਦੇ ਆ, ਵੇਚ ਸਕਦੇ ਆ, ਰਜਿਸਟਰੀਆਂ ਕਰਾ ਸਕਦੇ ਆ, ਸੋ ਲੋਕਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆ। ਅੱਜ ਆਪਾਂ ਇਹਨਾਂ ਨੂੰ ਜਿਹੜਾ ਨੂੰ ਮਿਲੇ ਸਰਟੀਫਿਕੇਟ, ਆਪਾਂ ਮਿਲ ਕੇ ਦੇਖਿਆ ਕਿ ਕਿੰਨੇ ਖੁਸ਼ ਨੇ ਲੋਕ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਅੱਜ ਅਸੀਂ ਅਸਲੀ ਮਾਲਕ ਅੱਜ ਬਣੇ।
ਸਰ, ਸੰਧੂ ਸਾਹਿਬ ਨੂੰ ਕਦੋਂ ਐਲਾਨ ਕਰ ਰਹੇ ਜੀ ਉਮੀਦਵਾਰ ਵਜੋਂ?
ਸੰਧੂ ਸਾਹਿਬ ਉਮੀਦਵਾਰ ਹੀ ਹੈ ਜੀ, ਜਦੋਂ ਹਲਕਾ ਇੰਚਾਰਜ ਬਣ ਗਏ, ਉਮੀਦਵਾਰ ਨੇ, ਕੰਮ ਕਰ ਰਹੇ ਨੇ ਲੋਕਾਂ ਦੇ ਵਿੱਚ, ਲੋਕਾਂ ਦੀ ਸੇਵਾ ਕਰ ਰਹੇ ਨੇ। ਸੋ ਇਹ ਵੀ ਸ਼ੁਰੂਆਤ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਕਿ ਮੇਰੇ ਹਲਕੇ ਤੋਂ ਹੀ ਇਹ ਸ਼ੁਰੂਆਤ ਕੀਤੀ ਜਾਵੇ। ਨਾਲ ਦੀ ਨਾਲ ਅੱਜ ਬਹੁਤ ਵੱਡਾ ਜਿਹੜਾ ਦਸ ਲੱਖ ਦਾ ਬੀਮਾ, ਉਹਦੀ ਵੀ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਹਲਕੇ ਨੂੰ ਤੇ ਜਦੋਂ ਹਜੇ ਐਮਐਲਏ ਬਣੇ ਨਹੀਂ ਤੇ ਭਾਗਾਂ ਭਰਿਆ ਹਲਕੇ ਨੂੰ ਲੋਕਾਂ ਦੀ ਹਰ ਮੁਸ਼ਕਲ ਦਾ ਹੱਲ ਕਰ ਰਹੇ ਨੇ।
ਹਰ ਪਿੰਡ ਦੀ ਲਿੰਕ ਸੜਕ ਬਣਵਾ ਕੇ ਦੇਣਗੇ, ਪੰਚਾਇਤਾਂ ਦਾ ਹਰ ਕੰਮ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਮੇਰੇ ਨਾਲ ਟਰਾਂਸਪੋਰਟ ਮਿਨਿਸਟਰ ਨੇ, ਇਹਨਾਂ ਕੋਲ ਵੀ ਜੋ ਵੀ ਅੱਜ ਮੰਗ ਕਰਨਗੇ, ਉਹਨਾਂ ਦਾ ਮੰਗਾਂ ਪੂਰੀਆਂ ਹੋਣਗੀਆਂ। ਸੋ ਮੈਂ ਇਹਨਾਂ ਨੂੰ ਐਡਵਾਂਸ ਦੇ ਵਿੱਚ ਤੁਹਾਡੇ ਚੈਨਲ ਜਰੀਏ ਮੁਬਾਰਕਬਾਦ ਦਿੰਦਾ ਤੇ ਤਰਨਤਾਰਨ ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਸਰਕਾਰ ਹੈ, ਪਰਮਾਤਮਾ ਦੀ ਕਿਰਪਾ ਨਾਲ ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਅਸੀਂ ਹਰ ਜਦੋਂ ਦੀ ਸਰਕਾਰ ਬਣੀ ਹੈ ਸੇਵਾ ਨਿਭਾਈ ਹੈ। ਪਿੱਛੇ ਦੇਖਿਆ ਹੜ੍ਹਾਂ ਦੇ ਵਿੱਚ ਵੀ ਸਾਡੇ ਸਾਰੇ ਮਿਨਿਸਟਰ ਸਾਹਿਬ ਲਾਲਜੀਤ ਭੁੱਲਰ ਜੀ, ਧਾਲੀਵਾਲ ਸਾਹਿਬ, ਲਾਲ ਚੰਦ ਕਟਾਰੂਚੱਕ, ਹਰ ਵਰਕਰ ਸੰਧੂ ਸਾਹਿਬ ਹੁਣੀ ਸਾਰੇ ਅਸੀਂ ਜਿਹੜੀ ਹਰ ਪੀੜਤ ਪਰਿਵਾਰਾਂ ਦੀ ਵੀ ਸੇਵਾ ਕਰਦੇ ਰਹੇ ਹਾਂ। ਸੋ ਅੱਜ ਮੈਂ ਜ਼ਰੂਰ ਬੇਨਤੀ ਕਰਦਾ ਹਲਕੇ ਦੇ ਲੋਕਾਂ ਨੂੰ ਕਿ ਹਰਮੀਤ ਸਿੰਘ ਸੰਧੂ ਸਾਡੇ ਭਰਾ ਨੂੰ ਜਿਹੜੇ ਜਦੋਂ ਵੀ ਪਰਮਾਤਮਾ ਕਿਰਪਾ ਕਰਦਾ ਟਿਕਟ ਮਿਲਦੀ ਹੈ ਤੇ ਇਸ ਤਰ੍ਹਾਂ ਹੋਵੇ ਵੀ ਸਾਰਾ ਤਰਨਤਾਰਨ ਇੱਕ ਪਾਸੇ ਹੀ ਇੱਕ ਤਰਫਾ ਹੀ ਹੋ ਜਾਵੇ ਤੇ ਨਜ਼ਾਰਾ ਆ ਜਾਏਗਾ ਉਨੀ ਸਪੀਡ ਨਾਲ, ਕਿਉਂਕਿ ਟਾਈਮ ਥੋੜਾ, ਸਾਲ ਸਵਾ ਸਾਲ ਰਹਿ ਗਿਆ। ਜਿੰਨੀ ਵੱਧ ਤੋਂ ਵੱਧ ਵੋਟਾਂ ਪੈਣਗੀਆਂ ਉਹ ਤੋਂ ਕਈ ਗੁਣਾ ਵੱਧ ਜਿਹੜੇ ਕੰਮਾਂ ਦੀ ਸਪੀਡ ਹੈ, ਰਾਕਟ ਦੀ ਸਪੀਡ ਨਾਲ ਉਹ ਕੰਮ ਕਰਾਵਾਂਗੇ।
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੋ ਸਰਕਾਰ ਬਣਨ ਤੋਂ ਪਹਿਲਾਂ ਗਰੰਟੀਆਂ ਦਿੱਤੀਆਂ ਸੀ, ਉਹ ਗਰੰਟੀਆਂ ਵੀ ਪੂਰੇ ਜ਼ੋਰ ਨਾਲ ਪੂਰੀਆਂ ਕੀਤੀਆਂ। ਜਿਹੜੀ ਇੱਕ ਗਰੰਟੀ ਰਹਿ ਗਈ ਆ ਭੈਣਾਂ ਨੂੰ ਇੱਕ ਹਜ਼ਾਰ ਰੁਪਇਆ ਦੇਣ ਦੀ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਵੀ ਛੱਬੀ ਤੋਂ ਪਹਿਲਾਂ ਪਹਿਲਾਂ ਉਹ ਵੀ ਗਰੰਟੀ ਪੂਰੀ ਕਰ ਦਿੱਤੀ ਜਾਊਗੀ। ਤੇ ਜਿਹੜੀਆਂ ਗਰੰਟੀਆਂ ਨਹੀਂ ਵੀ ਦਿੱਤੀਆਂ, ਉਹ ਵੀ ਪੂਰੀਆਂ ਕੀਤੀਆਂ। ਜਿਵੇਂ ਹੁਣ ਆ ਮੇਰਾ ਘਰ ਮੇਰਾ ਮਾਣ, ਜਿਹੜਾ ਲੋਕਾਂ ਦੇ ਨਾਂ ਥਾਂ ਹੋ ਜਾਣਾ, ਇਹ ਵੀ ਗਰੰਟੀ ਦੇ ਵਿੱਚ ਨਹੀਂ ਸੀ। ਜੇ ਆ ਨਹਿਰੀ ਪਾਣੀ, ਉਹ ਵੀ ਗਰੰਟੀ ਦੇ ਵਿੱਚ ਨਹੀਂ। ਹੋਰ ਕਈ ਕੰਮ ਜਿਹੜੇ ਆਪਾਂ ਗਿਣਨ ਲੱਗੀਏ ਤੇ ਮੈਨੂੰ ਲੱਗਦਾ ਇੱਕ ਘੰਟਾ ਲੱਗ ਜੂਗਾ, ਜਿਹੜੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੇ ਆ। ਇਹਦੇ 'ਚ ਇਹ ਆ, ਜੇ ਕਿਸੇ ਦੀ ਜ਼ਮੀਨ ਕਿਤੇ ਬੈਂਕ ਤੋਂ ਕਰਜ਼ਾ ਲੈਣ ਲਈ ਉਹਨੂੰ ਲੋੜ ਪੈਂਦੀ ਸੀ, ਉਹ ਨਾਂ ਦੀ ਜ਼ਮੀਨ ਹੀ, ਉਹਦੇ ਤੇ ਨਾ ਕੋਈ ਲੋਨ ਮਿਲਦਾ ਸੀ। ਜੇ ਕਿਸੇ ਨੇ ਕਿਤੇ ਖੁੱਲੇ ਥਾਂ ਤੇ ਜਾ ਕੇ ਆਪਦਾ ਘਰ ਬਣਾਉਣਾ ਜਾਂ ਦੂਜੇ ਸ਼ਹਿਰ ਜਾਣਾ ਹੁੰਦਾ ਸੀ, ਜੇ ਉਹਨੂੰ ਉਹ ਜਗ੍ਹਾ ਵੇਚਣੀ ਲੋੜ ਪੈਣੀ ਤੇ ਉਹ ਜਗ੍ਹਾ ਵੀ ਵਿਕਣੀ ਜੇ ਇੱਕ ਰੁਪਏ ਦੀ ਹੈ ਤੇ ਉਹ ਪੱਚੀ ਪੈਸਿਆਂ 'ਚ ਵਿਕਣੀ। ਹੁਣ ਅੱਜ ਜਿਹੜੀ ਰਜਿਸਟਰੀ ਬਣ ਗਈ ਆ ਇਹਨਾਂ ਪਰਿਵਾਰਾਂ ਦੀ, ਇਹਨਾਂ ਘਰਾਂ ਦੀ, ਉਹਦੇ ਨਾਲ ਬੜਾ ਵੱਡਾ ਬੈਨੀਫਿਟ ਹੋਣਾ। ਆਪਦੇ ਜਿਹੜਾ ਘਰ ਆ, ਬੰਦਾ ਮਾਣ ਨਾਲ ਇੱਕ ਠੋਕ ਕੇ ਆਪਦੇ ਬੱਚਿਆਂ ਦੀ ਪੜ੍ਹਾਈ ਲਈ ਲੋਨ ਲੈ ਸਕਦਾ, ਆਪਦੇ ਬੱਚਿਆਂ ਨੂੰ ਵਿਦੇਸ਼ ਜਾਂ ਕੋਈ ਪੜ੍ਹਾਈ ਕਰਾਉਣ ਲਈ ਕਿਤੇ ਵੀ ਲੋੜ ਪੈਂਦੀ ਆ, ਇੱਥੇ ਜਗ੍ਹਾ ਤੇ ਲੋਨ ਮਿਲ ਜੂਗਾ। ਜੇ ਕਿਸੇ ਨੇ ਕੋਈ ਕਾਰੋਬਾਰ ਕਰਨਾ, ਕਾਰੋਬਾਰ ਵੀ ਉਸ ਜਗ੍ਹਾ ਤੇ ਹੋ ਸਕਦਾ ਜਿਹੜੀ ਜਗ੍ਹਾ ਦੀ ਰਜਿਸਟਰੀ ਆ। ਇਹ 'ਚ ਆਬਾਦੀ ਦੇ ਜਾਂ ਲਾਲ ਲਕੀਰ ਤੋਂ ਅੰਦਰ ਪਿੰਡਾਂ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਵੀ ਜਿਹੜੇ ਨਗਰ ਕੌਂਸਲ 'ਚ ਜਾਂ ਜਿਹੜੇ ਤਹਿਸੀਲੇ ਬਿਲਕੁਲ ਉਹਨਾਂ ਦੇ ਰਿਕਾਰਡ ਹੀ ਨਹੀਂ ਹੈਗੇ ਲਾਲ ਲਕੀਰ ਦੇ ਅੰਦਰ, ਉਹ ਹੀ ਨਿਸ਼ਾਨੀਆਂ ਸੀ। ਇਹ ਹੁਣ ਮਿੰਤੀਆਂ ਹੋ ਕੇ ਪ੍ਰੋਪਰ ਜਿੰਨੀ ਜਗ੍ਹਾ ਉਨੀ ਜਗ੍ਹਾ ਦੇ ਮਾਲਕੀ ਹੱਕ ਮਿਲ ਜਾਣਗੇ ਤੇ ਲੋਕ ਮਾਣ ਨਾਲ ਕਹਿਣਗੇ ਵੀ ਮੇਰਾ ਘਰ ਮੇਰਾ ਮਾਣ ਆ, ਸਰਦਾਰ ਭਗਵੰਤ ਸਿੰਘ ਮਾਨ ਸਾਡਾ ਮਾਣ ਹੈ।
ਅੱਜ ਬੜਾ ਇਤਿਹਾਸਕ ਦਿਨ ਆ ਔਰ ਪ੍ਰਮਾਤਮਾ ਦੀ ਇਸ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਤੋਂ ਅੱਜ ਬਹੁਤ ਵੱਡੀ ਪੰਜਾਬ ਤੇ ਪੰਜਾਬੀਆਂ ਲਈ ਬਹੁਤ ਵੱਡੀ ਅੱਜ ਰਾਹਤ ਦਾ ਦਿਨ ਆ ਔਰ ਖਾਸ ਕਰਕੇ ਉਹ ਗਰੀਬ ਭਾਈਚਾਰਾ ਜਿਨ੍ਹਾਂ ਦੇ ਘਰ ਲਾਲ ਲਕੀਰ ਤੋਂ ਅੰਦਰ ਸੀਗੇ, ਭਾਵੇਂ ਉਹ ਹਾਲਾਂਕਿ ਸ਼ਹਿਰ ਦੇ ਵਿੱਚ ਕਈ ਪਿੰਡ ਆ ਗਏ ਆ, ਪਰ ਉਹ ਪਿੰਡ ਸ਼ਹਿਰ ਦੇ ਵਿੱਚ ਮੰਨੇ ਜਾਂਦੇ ਸੀ, ਪਰ ਉਹਨਾਂ ਦੇ ਵਿੱਚ ਵੀ ਲਾਲ ਲਕੀਰ ਸੀਗੀ। ਔਰ ਅੱਜ ਸਾਡੇ ਰੈਵਨਿਊ ਮਿਨਿਸਟਰ ਸਰਦੀਪ ਸਿੰਘ ਜੀ ਮੁੰਡੀਆਂ ਸਾਹਿਬ ਅੱਜ ਆ ਕੇ ਉਸ ਪ੍ਰੋਜੈਕਟ ਦੀ ਸ਼ੁਰੂਆਤ ਕੀਤਾ ਆ। ਉਹ ਅੱਜ ਜਿਹੜੀ ਲਾਲ ਲਕੀਰ ਦੇ ਅੰਦਰ ਉਹ ਰਜਿਸਟਰੀਆਂ ਜਿਹੜੀਆਂ ਨੇ, ਅੱਜ ਉਹਨਾਂ ਭਰਾਵਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਭੈਣਾਂ ਨੂੰ ਅੱਜ ਤਕਸੀਮ ਹੋਈ ਆ ਜਿਨ੍ਹਾਂ ਕੋ ਮਾਲਕੀ ਦੇ ਹੱਕ ਨਹੀਂ ਸੀ। ਔਰ ਇਹ ਬੜਾ ਵੱਡਾ ਇੱਕ, ਜਿਵੇਂ ਕਿ ਵਜ਼ੀਰ ਸਾਹਿਬ ਨੇ ਵੀ ਦੱਸਿਆ, ਲਾਲਜੀਤ ਭੁੱਲਰ ਜੀ ਨੇ ਵੀ ਦੱਸਿਆ, ਇੱਕ ਲਾਲ ਲਕੀਰ ਦੇ ਅੰਦਰ ਜਦੋਂ ਵੀ ਕੋਈ ਸਰਕਾਰ ਦੀ ਅਦਲਾ ਬਦਲੀ ਹੁੰਦੀ ਸੀ, ਸਰਪੰਚ ਅਦਲਾ ਬਦਲੀ ਹੁੰਦਾ ਸੀ, ਤੇ ਇੱਕ ਨਵਾਂ ਵਿਵਾਦ ਪੈਦਾ ਹੋ ਜਾਂਦਾ ਸੀ, ਇੱਕ ਨਵੀਂ ਛੇੜ ਪੈਦਾ ਹੋ ਜਾਂਦੀ ਸੀ। ਉਹਦੇ ਨਾਲ ਜਿਹੜਾ ਭਾਈਚਾਰਕ ਸਾਂਝ ਜਿਹੜੀ ਸੀ, ਉਹ ਜਿਹੜੀ ਆ ਉਹਦੇ ਤੇ ਬੜੀ ਵੱਡੀ ਇੱਕ ਆਂਚ ਸੀਗੀ ਔਰ ਲੜਾਈਆਂ ਝਗੜੇ ਹੁੰਦੇ ਸੀ। ਔਰ ਮਾਨ ਸਾਹਿਬ ਦੀ ਸਰਕਾਰ ਨੇ, ਦੇਖੋ, ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਵੀ ਵਾਅਦੇ ਕੀਤੇ ਗਏ ਸੀ, ਅੱਜ ਉਹਦਾ ਇੱਕ ਬਹੁਤ ਅਹਿਮ ਹਿੱਸਾ ਜਿਹੜਾ ਆ ਉਹ ਇਹ ਜਿਹੜਾ ਅੱਜ ਜਿਹੜੀ ਰਜਿਸਟਰੀਆਂ ਦੀ ਤਕਸੀਮ ਹੋ ਰਹੀ ਆ ਉਹਨਾਂ ਭਰਾਵਾਂ ਨੂੰ, ਉਹਨਾਂ ਭੈਣਾਂ ਨੂੰ ਜਿਨ੍ਹਾਂ ਕੋਲ ਵਿਚਾਰਿਆਂ ਕੋਲ ਜੇ ਕੋਈ ਸਰਵੇ ਵੀ ਹੁੰਦਾ ਸੀ ਤੇ ਉਹਨਾਂ ਦਾ ਨਾਂ ਕਿਤੇ ਨਹੀਂ ਸੀ ਆਉਂਦਾ, ਭਾਵੇਂ ਉਹ ਕਿਸੇ ਸਕੀਮ ਦੇ ਤਹਿਤ ਉਹਨਾਂ ਨੂੰ ਕੋਠਿਆਂ ਦੇ ਪੈਸੇ ਆਉਂਦੇ ਸੀ ਜਾਂ ਹੋਰ ਵੀ ਜਿਹੜੇ ਰਿਪੇਅਰ ਦੇ ਪੈਸੇ ਆਉਂਦੇ ਸੀ, ਉਹਨਾਂ ਨੂੰ ਦਿੱਤੇ ਨਹੀਂ ਸੀ ਜਾਂਦੇ, ਕਿਉਂਕਿ ਭਾਵੇਂ ਬਿਲੋ ਬਿਲੋ ਪਾਵਰਟੀ ਲਾਈਨ ਸੀਗੇ। ਪਰ ਇਹ ਅੱਜ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਏ, ਸਮੇਂ ਦੀ ਲੋੜ ਨੂੰ ਸਮਝਦਿਆਂ ਹੋਇਆਂ, ਅੱਜ ਜੇ ਇਹ ਮਾਨ ਸਾਹਿਬ ਦੀ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਇਹ ਲੱਖਾਂ 'ਚ ਕਰੋੜਾਂ 'ਚ ਨਹੀਂਗਾ, ਅੱਜ ਸਮੁੱਚੇ ਪੰਜਾਬ 'ਚ ਇਹ ਜਿਹੜੀ ਅੱਜ ਸ਼ੁਰੂਆਤ ਹੋਈ ਆ, ਮੈਂ ਸਮਝਦਾ ਅੱਜ ਇੱਕ ਜਿਹੜਾ ਮੱਧ ਵਰਗ ਆ ਜਾਂ ਮੱਧ ਵਰਗ ਤੋਂ ਥੱਲੇ ਆ, ਉਹਨਾਂ ਲਈ ਇੱਕ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਅੱਜ ਮਿਲੀ।